ਆ ਵੀ ਦਰਜੀ ਜੇ ਬਟਨ ਜਮਾ ਨਹੀਂ ਪੱਕੇ ਕਰਦੇ ਹੈਗੇ, ਲੈ ਹੁਣ ਸਮੇਤ ਐਡੀ ਛੇਤੀ ਟੁੱਟ ਵੀ ਗਿਆ, ਵੀ ਚੱਜ ਨਾਲ ਤਾਂ ਲਾ ਦੋ ਇਹਨਾਂ ਨੂੰ।
ਲੈ ਦੱਸ, ਵੀਰਾ ਮੈਨੂੰ ਨਹੀਂ ਕਹਿ ਸਕਦਾ ਮੈਂ ਲਾ ਦਾਂਦੀ ਬਟਨ। ਚੱਲ ਮੈਂ ਪੁੱਛਦੀ ਆ, ਭਾਂਡੇ ਤਾਂ ਮਾਂਜ ਕੇ। ਵੀਰੇ ਦੇਖੀ, ਤੁਸੀਂ ਮੱਥਾ ਮਾਰੀ ਜਾਂਦੇ, ਤੁਸੀਂ ਮੈਨੂੰ ਨਹੀਂ ਕਹਿ ਸਕਦੇ ਵੀ ਬਟਨ ਲਾਉਣ ਵਾਲਾ? ਲਿਆਓ ਫੜਾਓ, ਮੈਂ ਲਾ ਦਿੰਦੀ ਹਾਂ।
ਉਹ ਭੈਣੇ, ਮੈਂ ਤਾਂ ਤੈਨੂੰ ਤਾਂ ਨਹੀਂ ਕਿਹਾ, ਮੈਂ ਤੂੰ ਭਾਂਡੇ ਲੱਗ ਰਹੀ ਆ ਮਾਂਜਣ, ਐਡੀ ਕੁ ਐਡੀ ਕੁ ਗੱਲ ਆ, ਮੈਂ ਆਪੇ ਬਟਨ ਲਾ ਲੂੰਗਾ। ਮਾਂ ਲੈ ਚੱਲ ਇਹਦਾ ਕੰਮ ਨਿਬੜ ਜੂਗਾ।
ਓਹੋ ਵੀਰੇ, ਭਾਂਡੇ ਤਾਂ ਮੈਂ ਫੇਰ ਵੀ ਮਾਂਜ ਲੈਂਦੀ। ਦੱਸ, ਆਹ ਕੰਮ ਜ਼ਰੂਰੀ ਹੈ ਕਿ ਉਹ ਉਹ ਤਾਂ ਮੈਂ ਬਾਅਦ ਚੋਂ ਵੀ ਕਰ ਲੂੰਗੀ, ਮੈਂ ਲਾ ਦਿੰਦੀ ਆ ਇਹ, ਇੱਕ ਮਿੰਟ ਲੱਗੂਗਾ। ਨਾਲੇ ਜਦੋਂ ਮੈਂ ਹੈਗੀ ਆ, ਤੁਹਾਨੂੰ ਕੀ ਲੋੜ ਆ ਕੰਮ ਕਰਨ ਦੀ?
ਕੁੜੀਏ, ਮੈਂ ਤਾਂ ਤੈਨੂੰ ਤਾਂ ਨਹੀਂ ਕਿਹਾ ਦੀਆ, ਮੈਂ ਐਡਾ ਔਖਾ ਕੰਮ ਨਹੀਂ ਹੈਗਾ, ਤੂੰ ਆਪਦਾ ਕੰਮ ਨਿਬੇੜ ਲੈਂਦੀ, ਫਿਰ ਸਕੂਲ ਵੀ ਜਾਣਾ ਦੀ ਤੈਂ।
ਵੀਰੇ ਕੋਈ ਗੱਲ ਨਹੀਂ, ਉਹ ਕੰਮ ਵੀ ਮੈਂ ਆਪੇ ਹੀ ਕਰ ਲੂੰਗੀ, ਪਹਿਲਾਂ ਆਹ ਕੰਮ ਜ਼ਰੂਰੀ ਹੈ। ਚੱਲ ਠੀਕ ਆ, ਜੇ ਤੁਸੀਂ ਮੈਨੂੰ ਨਹੀਂ ਕਹਿਣਾ ਕੰਮ ਨੂੰ, ਫਿਰ ਤੁਸੀਂ ਐਂ ਕਰੋ, ਵਿਆਹ ਕਰਾ ਲਓ, ਸੋਹਣੀ ਜਿਹੀ ਭਾਬੀ ਲਿਆਓ, ਫਿਰ ਮੈਂ ਤੁਹਾਨੂੰ ਜਮਾਂ ਨਹੀਂ ਕਹਿੰਦੀ ਵੀ ਮੈਂ ਕਰ ਦਿੰਦੀ ਹਾਂ ਤੁਹਾਡਾ ਕੰਮ।
ਕੁੜੀਏ, ਤੂੰ ਬਾਹਲਾ ਨਾ ਬੋਲਿਆ ਕਰ, ਆ ਪਹਿਲਾਂ ਤੇਰਾ ਵਿਆਹ ਕਰਾਂਗੇ ਫੇਰ ਕਰਾਊਂ ਮੈਂ ਤਾਂ, ਆ ਤੇਰੇ ਵਾਲੀ ਜ਼ਿੰਮੇਵਾਰੀ ਵੀ ਤਾਂ ਨਿਬੇੜਦਾ ਮੈਂ।
ਲੈ ਦੱਸ ਵੀਰੇ, ਮੈਂ ਨਹੀਂ ਹਜੇ ਵਿਆਹ ਕਰਾਉਣਾ। ਆਹ ਚੱਕ ਆਪਦਾ ਕੁੜਤਾ ਤੇ ਆਹ ਸੂਈ ਤੇ ਆਹ ਬਟਨ, ਤੇਰੇ ਇਰਾਦੇ ਨਹੀਂ ਹੈਗੇ ਕੰਮ ਕਰਾਉਣ ਵਾਲੇ। ਹੂੰ।
ਵੀ ਕੁੜੀ ਆ ਬਟਨ ਤਾਂ ਲਾ ਜਾਂਦੀ ਹੁਣ, ਫੜਿਆ ਤਾਂ ਹੈਗਾ ਦੀ ਕਮੀਜ਼ ਬਟਨ ਲਾਉਣ ਵਾਸਤੇ। ਇਹ ਵੀ ਕੁੜੀ ਜੀ ਉਹਦੇ ਗੁੱਸੇ ਹੋ ਜਾਂਦੀ ਆ। ਲੈ ਵਿਆਹ ਨੂੰ ਇਹ ਕਿਹਾ ਕਿ ਗੋਲੀ ਤਾਂ ਨਹੀਂ ਮਾਰੀ।
ਲੈ ਪਤਾ ਨਹੀਂ ਇਹਨਾਂ ਨੂੰ ਦੋਨਾਂ ਭੈਣ ਭਾਈਆਂ ਨੂੰ ਕੀ ਹੋ ਜਾਂਦਾ, ਮਿੰਟ ਨਹੀਂ ਕੱਟਦੇ ਦੋਨੇ ਜਾਣੇ। ਬੇ ਕੀ ਹੋ ਗਿਆ ਕੁੜੀ ਜੀ ਨੂੰ, ਕਿਉਂ ਰੁੱਸ ਕੇ ਅੰਦਰ ਭੱਜ ਗਈ?
ਕੀ ਹੋਣਾ ਦੀ ਮਾਂ, ਮੈਨੂੰ ਕਹਿੰਦੀ ਕਹਿੰਦੀ ਤੂੰ ਵਿਆਹ ਕਰਾ ਲਾ, ਭਾਬੀ ਲਿਆ। ਮੈਂ ਉਹਨੂੰ ਕਹਤਾ ਮਹਾ ਪਹਿਲਾਂ ਤੇਰਾ ਵਿਆਹ ਕਰਾਂਗੇ, ਇਸੇ ਗੱਲ ਤੋਂ ਰੁੱਸ ਕੇ ਉਹ ਅੰਦਰ ਭੱਜ ਗਈ।
ਲੈ ਦੱਸ, ਇਹ ਵੀ ਨਾ ਕਾਮਲੀ ਐ, ਜਮਾਂ ਹੀ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ।
ਮੈਂ ਉਹਨੂੰ ਕੋਈ ਗਲਤ ਕਹਿਤਾ ਮਾਂ?
ਉਹੀ ਤਾਂ ਹੈ ਵੀ ਹੁਣ ਵਿਆਹ ਤਾਂ ਕਰਨਾ ਹੀ ਐ, ਨਾਲੇ ਕੁੜੀਆਂ ਕਿਹੜਾ ਘਰੇ ਬਿਠਾਈਆਂ ਜਾਂਦੀਆਂ ਭਾਈ।
ਮੈਂ ਤਾਂ ਮਾਂ ਤਾਂ ਕਹਿਤਾ ਦੀ ਮਹਾ ਮਾੜਾ ਟਾਈਮ ਚੱਲ ਰਿਹਾ, ਚੱਲ ਫੇਰ ਕੀ ਹੈ ਜੇ ਆਪਾਂ ਵਿਆਹ ਕਰ ਦਈਏ ਇਹਦਾ।
ਚੱਲ ਕੋਈ ਨਾ, ਤੂੰ ਵੀ ਨਾ ਐਵੇਂ ਉਹਨੂੰ ਬਾਹਲਾ ਉਹ ਕਰਿਆ ਕਰ, ਨਾ ਤਾਂ ਤੁਸੀਂ ਦੋਨੇ ਜਣੇ ਇੱਕ ਦੂਜੇ ਨਾਲ ਕੱਟਦੇ ਹੋ, ਨਾ ਬਿੰਦ ਸਾਰਦੇ ਹੋ ਭਾਈ।
ਮਾਂ ਤੂੰ ਮਨਾ ਲਿਆ ਉਹਨੂੰ, ਅੰਦਰੇ ਬੜੀ ਬੈਠੀ ਰਹੂਗੀ ਦੇਖੀ।
ਆ ਮੈਂ ਨਹੀਂ ਭਾਈ ਤੁਹਾਡੇ ਕੋਲ ਤਕਲੇਸ਼ ਚ ਪੈਂਦੀ, ਮੈਂ ਤਾਂ ਉਹ ਤੇਰੀ ਤਾਈ ਨੂੰ ਕਹਿ ਕੇ ਆਈ ਹਾਂ, ਅਸੀਂ ਤਾਂ ਗੁਰਦੁਆਰੇ ਜਾਣਾ ਹੈ। ਆਪੀ ਮਨਾ ਲਾ।
ਚੱਲ ਪਹਿਲਾਂ ਮੈਂ ਪੁੱਛਦਾ ਉਹਨੂੰ, ਉਹ ਵੀ ਬੌਲੀ ਜੀ ਉਹਦੀ ਰੁੱਸ ਕੇ ਅੰਦਰ ਵੜ ਜਾਂਦੀ ਆ। ਨਹੀਂ ਕੁੜੀਏ, ਮੈਂ ਤੈਨੂੰ ਕੀ ਕਿਹਾ? ਨਹੀਂ ਗੱਲ ਤਾਂ ਸੁਣ ਲਾ, ਬੋਲ ਪਾ। ਮੈਂ ਤੈਨੂੰ ਐਂ ਕਿਹਾ ਦੀ ਵੀ ਤੇਰਾ ਵਿਆਹ ਕਰ ਦਿੰਦਾ, ਮੈਂ ਕੋਈ ਗਲਤ ਕਹਿਤਾ ਦੀ ਆ? ਇਹ ਕੁੜੀਏ ਦੇਖੋ ਕਿਵੇਂ ਮੂੰਹ ਬਣਾਇਆ, ਬੋਲਣਾ ਨਹੀਂ ਹੈਗਾ ਫਿਰ ਮੇਰੇ ਨਾਲ।
ਚੰਗਾ ਨਾ ਬੋਲ, ਮੈਂ ਤਾਂ ਬਾਜ਼ਾਰ ਜਾਣਾ, ਜਿਹਨੇ ਝਾਂਜਰਾਂ ਝੁੰਜਰਾਂ ਮੰਗਾਣੀਆਂ ਹੋਣੀਆਂ ਮੰਗਾ ਲਊ।
ਵੀਰੇ ਵੀਰੇ ਮੇਰੀ ਗੱਲ ਸੁਣ, ਹੁਣ ਤੂੰ ਐਂ ਕਰੇਂਗਾ ਮੇਰੇ ਨਾਲ?
ਅੱਛਾ, ਐਡੀ ਛੇਤੀ ਤੇਰਾ ਗੁੱਸਾ ਉੱਤਰ ਵੀ ਗਿਆ। ਜੇ ਗੁੱਸਾ ਤੈਨੂੰ ਵੀ ਕਰਨਾ ਆਂਦਾ, ਕਰਨਾ ਮੈਨੂੰ ਵੀ ਆਂਦਾ।
ਉਹ ਵੀਰੇ, ਗੁੱਸਾ ਤਾਂ ਮੇਰੇ 'ਚ ਬਾਹਲਾ, ਉਹ ਤਾਂ ਨਾ ਮੈਂ ਝਾਂਜਰਾਂ ਕਰਕੇ ਬੋਲ ਪਈ। ਮੈਨੂੰ ਝਾਂਜਰਾਂ ਲਿਆ ਦੋਗੇ ਨਾ?
ਉਹ ਚੰਗਾ ਚੰਗਾ ਡਰਾਮੇ ਬਾਜ਼ ਆ, ਮੈਨੂੰ ਪਤਾ ਤੂੰ ਝਾਂਜਰਾਂ ਦੇ ਨਾਂ ਨੂੰ ਤਾਂ ਭੱਜ ਕੇ ਆ ਗਈ। ਚੰਗਾ ਐਂ ਕਰ, ਤੂੰ ਤਿਆਰ ਹੋ ਲਾ, ਮੈਂ ਖੇਤ ਗੇੜਾ ਮਾਰਿਆ ਮਾਂ, ਫਿਰ ਮੈਂ ਤੈਨੂੰ ਸਕੂਲ ਛੱਡ ਆਊਂ।
ਉਹ ਵੀਰੇ, ਪਤਾ ਹੈ ਮੈਨੂੰ ਤੁਹਾਡਾ ਖੇਤ ਜਾਣ ਦਾ, ਡੇਲੀ ਮੈਨੂੰ ਲੇਟ ਕਰਾ ਦਿੰਦੇ ਹੋ। ਤੁਹਾਨੂੰ ਪਤਾ ਪੰਜਾਬੀ ਵਾਲੀ ਮੈਡਮ ਮੈਨੂੰ ਕੁੱਟਦੀ ਆ ਵੀ ਤੂੰ ਰੋਜ਼ ਲੇਟ ਆਉਂਦੀ ਆ।
ਉਹ ਕੋਈ ਨਹੀਂ ਕੁੜੀਏ ਤੈਨੂੰ ਕੁੱਟਦਾ ਹੈਗਾ, ਇਹ ਤਾਂ ਡਰਾਮੇ ਨੇ ਤੇਰੇ। ਚੰਗਾ ਚੰਗਾ ਤਿਆਰ ਹੋ ਲਾ, ਲੇਟ ਤਾਂ ਆਪ ਹੋ ਜਾਂਦੀ ਆ, ਹਜੇ ਦੂਜੇ ਨੂੰ ਕਹੀ ਜਾਂਦੀ ਆ ਤੈਂ ਲੇਟ ਕਰਾਤਾ।
ਤੁਸੀਂ ਕਰਾਉਂਦੇ ਹੋ ਲੇਟ, ਹੁੰਨੀ ਆ ਮੈਂ ਤਿਆਰ।
ਚੰਗਾ ਮੈਂ ਖੇਤ ਗੇੜਾ ਮਾਰਿਆ ਮਾਂ, ਹੁਣ ਆ ਜਾਣਾ।
ਚੱਲ ਆ ਜਾ ਭੈਣੇ ਸਿੰਦਰੇ, ਚਾਹ ਚੂ ਬਣਾਉਣੇ ਆਗੇ ਘੁੱਟ।
ਨਹੀਂ, ਮੇਰੀ ਗੱਲ ਸੁਣ ਲਾ, ਚਾਹ ਦੀ ਤਾਂ ਮੈਨੂੰ ਲੋੜ ਨਹੀਂ, ਪਾਣੀ ਦੀ ਘੁੱਟੀ ਪਿਆ ਦੇ।
ਹਾਂ। ਚੱਲ ਮੈਂ ਪਾਣੀ ਲੈ ਕੇ ਆਉਣੀ ਆ ਫਿਰ ਤੇਰੇ ਵਾਸਤੇ।
ਹਾਂ, ਜੇ ਪਾਣੀ ਦੀ ਘੁੱਟ ਲਿਆ ਦੇ।
ਹੈਂ, ਲਿਆਉਣੀ। ਲੈ ਭੈਣੇ ਪਾਣੀ। ਚਾਹ ਨੂੰ ਤਾਂ ਕੀ ਲੱਗਦਾ ਤੀ, ਚਾਹ ਦੀਆਂ ਤਾਂ ਦੋ ਘੁੱਟਾਂ ਮੈਂ ਹੁਣ ਬਣਾ ਲਾਂਦੀ।
ਨੀ ਕਾਹਨੂੰ ਭੈਣੇ, ਕਵੇਲਾ ਹੋ ਜੂ, ਉਧਰੋਂ ਹੈਪੀ ਨੇ ਸਕੂਲ ਜਾਣਾ ਹੈਗਾ, ਉਹਦੀਆਂ ਵੀ ਚਾਰ ਰੋਟੀਆਂ ਲਾਉਣੀਆਂ ਮੈਂ ਹਜੇ। ਨਾਲੇ ਮੇਰੀ ਗੱਲ ਸੁਣ ਲਾ, ਇੰਨੇ ਜੀਤਾ ਗੁਰੂ ਘਰ ਵਾਲੀਆਂ ਚਾਦਰਾਂ ਲੈ ਕੇ ਆਉਂਦਾ ਉਹ, ਤੂੰ ਉਹਨਾਂ ਨੂੰ ਪਾਣੀ 'ਚ ਭਿਉਂਦੀ ਚੰਗਾ, ਫਿਰ ਆ ਕੇ ਤੇਰੇ ਨਾਲ ਮੈਂ ਤਬਾਹ ਜੂੰਗੀ ਚੰਗਾ।
ਚੱਲ ਮੈਂ ਪਾਣੀ, ਠੀਕ ਆ, ਮੈਂ ਗਰਮ ਲਾ ਦਣੀ ਆ ਪਾਣੀ ਫਿਰ।
ਹਾਂ ਬਸ ਕੋਈ ਨਹੀਂ, ਮੈਂ ਹੈਪੀ ਦੀਆਂ ਚਾਰ ਰੋਟੀਆਂ ਲਾ ਕੇ ਫਿਰ ਹੁਣੀ ਆ ਜਾਊਂਗੀ।
ਠੀਕ ਹੈ, ਚੰਗਾ।
ਕੁੜੇ ਹੈਪੀ, ਹੈਪੀ,
ਹਾਂ ਬੇਬੇ।
ਮੈਂ ਤਾਂ ਪੁੱਤ ਤੈਨੂੰ ਐਂ ਕਹਿੰਦੀ ਸੀ ਆ, ਮੈਂ ਤੇਰੀ ਰੋਟੀ ਲਾਉਣੀ ਆ, ਫਿਰ ਵਗ ਜੀ ਸਕੂਲ।
ਆ ਕੇ ਰੋਟੀ ਲਾਉਣੀ ਆ? ਬੇਬੇ ਕਿਹੜਾ ਟਾਈਮ ਹੋ ਗਿਆ, ਕਦੋਂ ਦੇ ਤੁਸੀਂ ਗੁਰੂ ਘਰੋਂ ਨਹੀਂ ਮੁੜੇ? ਮੈਂ ਤਾਂ ਰੋਟੀ ਲਾ ਕੇ ਖਾ ਲਈ ਆਪਦੀ। ਆ ਨਾਲੇ ਦੇਖ ਲਾ ਕਿਹੜਾ ਵੇਲਾ ਹੋ ਗਿਆ, ਵੀਰਾ ਹਜੇ ਤੱਕ ਨਹੀਂ ਆਇਆ, ਮੈਨੂੰ ਪੱਕਾ ਲੇਟ ਕਰਾਊਗਾ ਅੱਜ।
ਨਹੀਂ ਤੇਰਾ ਵੀਰਾ ਕਿਤੇ ਨਹੀਂ ਗਿਆ, ਉਹ ਬੈਠਾ ਉਹ ਤਾਂ ਬਾਹਰੇ। ਅੱਗੇ ਡਿੱਗੀ ਖੋਤੇ ਤੋਂ ਗੁੱਸਾ ਘਮਿਆਰ ਤੇ, ਉੱਠਦੀ ਤਾਂ ਆਪ ਨਹੀਂ ਟਾਈਮ ਨਾਲ, ਪਹਿਲਾਂ ਸੁਨੇਹਾ ਉੱਠ ਕੇ ਤਿਆਰ ਹੋ ਜਾਇਆ ਕਰ।
ਚੱਲ ਚੰਗਾ ਬੇਬੇ, ਹੁਣ ਤੁਸੀਂ ਨਾ ਮੈਨੂੰ ਲੇਟ ਕਰਾਓ, ਚੰਗਾ ਮੈਂ ਜਾਂਦੀ ਹਾਂ।
ਜਬ ਆ ਜਾ, ਸੱਦ ਲੈ ਤੇਰੇ ਵੀਰੇ ਨੂੰ, ਬਾਹਰ ਹੀ ਬੈਠਾ।
ਵੀਰੇ, ਪਤਾ ਨਹੀਂ ਵੀਰਾ ਕਿੱਥੇ ਖੜਾ, ਬੇਬੇ ਕਹਿੰਦੀ ਬਾਹਰ ਖੜਾ। ਵੀਰੇ
ਕੀ ਕੁੜੀਏ ਰੌਲਾ ਪਾ ਰੱਖਿਆ ਤੈਂ?
ਨਾ ਰੌਲਾ ਕੀ ਪੈ ਗਿਆ, ਹੁਣ ਮੇਰੇ ਸਕੂਲ ਚੋਂ ਪੱਕਾ ਲੇਟ ਕਰਾਉਂਗੇ ਤੁਸੀਂ। ਕਿਹੜਾ ਵੇਲਾ ਹੋ ਗਿਆ, ਇੱਥੇ ਕਾਹਤੋਂ ਖੜੇ ਹੋ?
ਨਹੀਂ ਮੈਂ ਤਾਂ ਭੁੱਲ ਗਿਆ ਦੀ ਆ।
ਹਾਂ, ਮੇਰਾ ਸਕੂਲ ਛੱਡਣਾ ਵੀ ਭੁੱਲ ਗਏ। ਹੁਣ ਫਟਾਫਟ ਜਾਓ ਤੇ ਸਾਈਕਲ ਚੱਕ ਕੇ ਲੈ ਕੇ ਆਓ।
ਨੀ ਲਿਆਣਾ ਕੁੜੀਏ, ਹਜੇ ਪੰਦਰਾਂ ਮਿੰਟ ਪਏ ਨੇ, ਪਹਿਲੀ ਗਾਹ ਪਾ ਰੱਖਿਆ ਤੈਂ ਤਾਂ। ਲਿਆਣਾ ਲੈ ਕੁੜੀਏ ਉਤਰ।
ਲੈ ਵੀਰੇ, ਹੁਣ ਯਾਰਾਂ ਦਾ ਹੋ ਗਿਆ ਸਕੂਲ ਦਾ ਕੰਮ ਪੂਰਾ, ਹੁਣ ਯਾਰ ਆਰਾਮ ਕਰਿਆ ਕਰਨਗੇ ਘਰੇ।
ਉਹ ਕਿਵੇਂ?
ਓਹੋ ਲੈ ਵੀਰੇ, ਹੁਣ ਤੈਨੂੰ ਪਤਾ ਨਹੀਂ ਅੱਜ ਮੇਰਾ ਲਾਸਟ ਦਿਨ ਸੀ ਸਕੂਲ ਦਾ।
ਨੀ ਕੁੜੀਏ, ਲਾਸਟ ਦਿਨ ਤਾਂ ਹੈਗਾ ਦੀ ਤੇਰਾ, ਹਜੇ ਅੱਗੇ ਵੀ ਤਾਂ ਕਲਾਸਾਂ ਲਾਣੀਆਂ ਨੇ ਤੈਂ।
ਲੈ ਵੀਰੇ, ਤੈਨੂੰ ਕੁਛ ਨਹੀਂ ਪਤਾ ਹੈਗਾ, ਤੈਨੂੰ ਪਤਾ ਸਕੂਲ 'ਚ ਨਾ ਬਾਰਾਂ ਹੀ ਕਲਾਸਾਂ ਹੁੰਦੀਆਂ ਨੇ।
ਅੱਛਾ, ਫਿਰ ਛੱਡਤੀ ਪੜ੍ਹਾਈ ਤੂੰ, ਹੁਣ ਅੱਗੇ ਪੜ੍ਹਦੀ ਨਹੀਂ ਹੈਗੀ, ਫਿਰ ਤਾਂ ਤੇਰਾ ਵਿਆਹ ਕਰ ਦਿੰਨੇ ਆ।
ਓ ਵੀਰੇ, ਹੁਣ ਤੂੰ ਫੇਰ ਵਿਆਹ ਲੈ ਕੇ ਬਹਿ ਗਿਆ। ਮੈਂ ਤਾਂ ਨਾ ਐ ਸੋਚਦੀ ਆ, ਹੁਣ ਨਾ ਅਸੀਂ ਸਾਰੀਆਂ ਸਹੇਲੀਆਂ ਨੇ ਸਲਾਹ ਕੀਤੀ ਆ ਵੀ ਅਸੀਂ ਮੂਨਕ ਪੜਨ ਲੱਗਾਂਗੇ ਜਾਂ ਅਸੀਂ ਪਾਤੜਾਂ।
ਨੀ ਕੁੜੀਏ, ਜੇ ਪੜ੍ਹਨੀ ਆ ਫਿਰ ਉਰੇ ਪੜ੍ਹ ਲਾ ਤੂੰ।
ਵੀਰੇ, ਤੈਨੂੰ ਕਦੇ ਨਹੀਂ ਕੁਛ ਵੀ ਸਮਝ ਆਉਂਦਾ। ਮੈਂ ਤੈਨੂੰ ਕਿਹਾ ਸਕੂਲ ਦੇ ਵਿੱਚ ਸਿਰਫ ਬਾਰਾਂ ਹੀ ਪੜ੍ਹੀਆਂ ਜਾਂਦੇ ਨੇ, ਹੁਣ ਤਾਂ ਮੈਂ ਕਾਲਜ ਜਾਇਆ ਕਰੂੰਗੀ, ਨਾਲੇ ਮੈਨੂੰ ਡਰੈਸ ਡਰੁੱਸ ਪਾਉਣ ਦੀ ਵੀ ਲੋੜ ਨਹੀਂ ਹੈਗੀ ਉੱਥੇ, ਤੈਨੂੰ ਪਤਾ।
ਲੈ ਚੱਲ ਆ ਚੱਕ ਬੈਗ ਆਪਦਾ,
ਹੋਰ ਹੁਣ ਤਾਂ ਮੈਨੂੰ ਵਧੀਆ ਵਧੀਆ ਸੋਹਣੇ ਸੋਹਣੇ ਜਿਹੇ ਸੂਟ ਸਵਾ ਦਿਓ।
ਸਮਾ ਦਾਂਗੇ। ਸਾਰਾ ਦਿਨ ਸੂਟਾਂ ਦੀ ਰਹਿੰਦੀ ਆ, ਪਹਿਲਾਂ ਘਾਟ ਆ ਕਿਸੇ ਚੀਜ਼ ਦੀ?
ਵੀਰੇ, ਮੈਨੂੰ ਝਾਂਜਰਾਂ ਤਾਂ ਲਿਆ ਦਿਓ,
ਉਹ ਲਿਆ ਦੂੰਗਾ, ਲਿਆ ਦੂੰਗਾ।
ਮੈਂ ਕਾਲਜ ਪਾ ਕੇ ਜਾਇਆ ਕਰੂੰਗੀ ਫਿਰ।
ਹੋਰ ਕੁਛ ਆ? ਕਾਲਜ ਪਾ ਕੇ ਜਾਇਆ ਕਰੂ, ਜੇ ਜਾਣਾ ਤਾਂ ਸਿੰਪਲ ਜਾਣਾ ਪਊਗਾ, ਜਾਊਗੀ ਝਾਂਜਰਾਂ ਪਾ ਕੇ।
ਕੋਈ ਨਾ, ਮੈਂ ਬੇਬੇ ਨੂੰ ਦੱਸਦੀ, ਆ ਜਾਓ ਤੁਹਾਡੀ ਕਲਾਸ ਲਵਾਉਣੀ ਆ। ਬੇਬੇ,
ਨੀ ਬੇਬੇ ਨੇ ਕਿੱਥੇ ਜਾਣਾ ਕੁੜੀਏ, ਉਰੀ ਹੋਣੀ। ਤੂੰ ਵੀ ਰੌਲਾ ਬਹੁਤ ਪਾਉਣੀ ਆ ਸੱਚੀ।
ਬੇਬੇ,
ਹਾਂ,
ਬੇਬੇ ਸਤਿ ਸ਼੍ਰੀ ਅਕਾਲ।
ਓਹੋ ਮੇਰੀ ਕਾਮਣੀ ਤੇ ਛੱਡ ਮੈਨੂੰ।
ਓ ਮੇਰੀ ਬੇਬੇ, ਦੇਖ ਬੇਬੇ, ਅੱਜ ਮੇਰੇ ਸਕੂਲ ਦੇ ਦਿਨ ਹੋ ਗਏ ਪੂਰੇ, ਹੁਣ ਯਾਰ ਘਰੇ ਆਰਾਮ ਕਰਨਗੇ।
ਓਹੋ ਹਾਂ
ਮੇਰੀ ਗੱਲ ਸੁਣ, ਮੇਰੇ ਵਾਸਤੇ ਚਾਹ ਬਣਾ ਦੇ ਵਧੀਆ ਜੀ।
ਹਾਂ, ਚਾਹ ਤਾਂ ਮੈਂ ਮੇਰੀ ਲਾਡੋ ਵਾਸਤੇ ਬਣਾ ਰੱਖੀ ਆ, ਆ ਵਰਦੀ ਬਦਲ ਲੈ, ਲਿਆਉਣੀ ਆ ਚਾਹ।
ਬਸ ਮੈਂ ਹੁਣੀ ਆਈ, ਤੁਸੀਂ ਮੇਰੇ ਵਾਸਤੇ ਚਾਹ ਲਿਆ ਕੇ ਦਿਓ।
ਆ ਲੈ ਪੁੱਤ, ਪੀ ਲੈ ਚਾਹ, ਗਰਮ ਹੈ ਗਲਾਸ ਦੇਖੀ। ਹੋਰ ਪੁੱਤ, ਖੇਤ ਗੇੜਾ ਮਾਰ ਕੇ ਐਸੀ ਫਸਲ ਤਾਂ ਠੀਕ ਖੜੀ ਆ ਆਪਣੀ?
ਮਾਂ, ਫਸਲ ਤਾਂ ਬਹੁਤ ਵਧੀਆ ਖੜੀ ਆ, ਉਵੇਂ ਦੀ ਤਾਂ ਗਵਾਂਢੀਆਂ ਦੀ ਵੀ ਨਹੀਂ ਹੈਗੀ ਫਸਲ, ਜਿੰਨੀ ਸੋਹਣੀ ਆਪਣੀ ਫਸਲ ਆਈ ਤੀ।
ਚੱਲ ਵਧੀਆ, ਚਾਰ ਪੈਸੇ ਚੰਗੇ ਬਟਾ ਜੂ ਭਾਈ। ਕੁੜੇ ਹੈਪੀ, ਆ ਜਾ, ਚਾਹ ਦੀ ਘੁੱਟ ਪੀ ਲੈ ਹੁਣ।
ਆ ਗਈ ਬੇਬੇ, ਕੱਪ ਲਵਾ ਗਈ ਸੀ।
ਆ ਲੈ ਚਾਹ ਪੀ ਲੈ, ਲੈ ਫੜ।
ਮਾਂ ਦੇਖ ਲੈ, ਆ ਜਦੋਂ ਸਕੂਲੋਂ ਆਉਂਦੀ ਆ ਨਾ, ਕਿੰਨਾ ਖੌਰੂ ਪਾਉਂਦੀ ਆ, ਘਰ ਸਿਰ ਤੇ ਚੱਕ ਲੈਂਦੀ ਆ।
ਲੈ ਵੀਰੇ, ਹੁਣ ਮੈਂ ਤੈਨੂੰ ਕੀ ਕਹਿਤਾ?
ਓਹੋ, ਆਉਣ ਸਾਰੀ ਦੋਨੇ ਭੈਣ ਭਾਈ ਲੜਨ ਲੱਗ ਜਾਂਦੇ ਹੋ।
ਬੇਬੇ, ਮੈਂ ਕੀ ਕਿਹਾ ਵੀਰੇ ਨੂੰ? ਵੀਰੇ ਤਾਂ ਉਹੀ ਮੇਰੇ ਪਿੱਛੇ ਪਿਆ ਰਹਿੰਦਾ ਜਦੋਂ ਦੇਖੋ। ਓਹੋ ਵੀਰੇ, ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੇ ਹੋ। ਮੇਰੀ ਗੱਲ ਸੁਣੋ ਵੀਰੇ, ਮੈਂ ਨਾ ਐ ਕਹਿੰਦੀ ਸੀਗੀ, ਅਸੀਂ ਸਾਰੀਆਂ ਸਹੇਲੀਆਂ ਨੇ ਸਲਾਹ ਕੀਤੀ ਆ ਵੀ ਅਸੀਂ ਨਾ ਕੱਲ੍ਹ ਨੂੰ ਮੂਨਕ ਕਾਲਜ 'ਚ ਐਡਮਿਸ਼ਨ ਕਰਵਾਇਆ ਆਈਏ।
ਲੈ ਦੱਸ, ਹੁਣ ਗਾਹਾਂ ਕਾਲਜ 'ਚ ਪੜ੍ਹ ਕੇ ਕੀ ਲੈਣਾ? ਕੋਈ ਕੰਮ ਧੰਦਾ ਸਿੱਖ ਲੈ, ਸਿਲਾਈ ਕਢਾਈ ਸਿੱਖ ਲੈ, ਗਾਹਾਂ ਬਗਾਨੇ ਘਰੇ ਜਾਣਾ ਪੁੱਤ।
ਬੇਬੇ, ਸਾਰੀ ਉਮਰ ਹੀ ਪਈ ਆ ਕੰਮ ਸਿੱਖਣ ਨੂੰ, ਮੈਂ ਤਾਂ ਪੜੂੰਗੀ। ਵੀਰੇ, ਕਹਿ ਦਿਓ ਨਾ ਬੇਬੇ ਨੂੰ।
ਮੇਰੀ ਗੱਲ ਸੁਣ ਲੈ ਕੁੜੀਏ, ਪੜ੍ਹ ਤਾਂ ਲਈ ਠੀਕ ਆ, ਕੱਲ੍ਹ ਨੂੰ ਜਦੋਂ ਕਾਲਜ ਜਾਵੇਂਗੀ ਮੈਨੂੰ ਪੁੱਛ ਕੇ ਜਾਣਾ ਤੇ ਠੀਕ ਆ ਵੀ ਮੈਂ ਚੱਲੀ ਆ ਹੁਣ।
ਠੀਕ ਹੈ ਵੀਰੇ।
ਚੰਗਾ ਵੀਰੇ, ਪੁੱਛ ਕੇ ਜਾਊਂਗੀ।
ਨਾਲੇ ਮੈਂ ਤੈਨੂੰ ਆਪੇ ਛੱਡ ਆਊਂਗਾ ਸਾਈਕਲ ਤੇ।
ਓਹੋ ਵੀਰੇ, ਕਾਲਜ 'ਚ ਕੌਣ ਸਾਈਕਲ ਤੇ ਜਾਂਦਾ, ਬੱਸ ਤੇ ਜਾਵਾਂਗੇ ਅਸੀਂ ਤਾਂ।
ਨਹੀਂ ਆਏ ਕਿਧਰੇ ਨਹੀਂ ਤੇਰੀ ਇੱਜ਼ਤ ਘਟਦੀ ਹੈਗੀ।
ਓ ਵੀਰੇ, ਜੇ ਸਾਈਕਲ ਤੇ ਛੱਡ ਕੇ ਆਇਆ ਨਾ ਤਾਂ ਮੈਨੂੰ ਮਹੀਨਾ ਲਾ ਦੇਂਗਾ, ਤੂੰ ਤਾਂ ਇੱਥੇ ਹੀ ਲੇਟ ਕਰਵਾ ਦਿੰਦਾ ਸੀ ਸਕੂਲ 'ਚ।
ਹਾਂ, ਸਾਰਾ ਮੜਾ ਮੜੀ ਮੇਰੇ ਦੀ ਆ।
ਚੱਲ ਠੀਕ ਆ, ਚੰਗਾ।
ਚੰਗਾ।
ਬੇਬੇ, ਕਹਿ ਦੇ ਵੀਰੇ ਨੂੰ ਪੜ੍ਹਨਾ ਮੈਂ ਹਜੇ।
ਹੂੰ, ਭੜਕੇ ਪਤਾ ਨਹੀਂ ਕੀ ਇਹ ਜੱਜ ਲੱਗੂਗੀ।
ਚੱਲ ਮਾਂ ਪੜ੍ਹ ਲੈਣ ਦੇ। ਨਹੀਂ ਕੁੜੀਏ, ਗੱਲ ਸੁਣ ਲੈ ਮੇਰੀ ਦੁਬਾਰੇ, ਜਦੋਂ ਜਾਵੇਂਗੀ ਮੈਨੂੰ ਦੱਸ ਕੇ ਜਾਈਂ। ਕੁਛ ਨਹੀਂ ਹੁੰਦਾ ਮਾਂ, ਪੜ੍ਹ ਲਿਖ ਕੇ ਕੋਈ ਵਧੀਆ ਅਫਸਰ ਬਣ ਜੂਗੀ। ਚੱਲ ਮੈਂ ਕੰਮ ਕਰ ਲਾਂ ਕੋਈ।
ਚੰਗਾ।
ਕਰਦਾ ਕਿਹਾ ਕੁੜੀਏ ਤੈਨੂੰ ਚਾਹ ਨੂੰ, ਪਤਾ ਨਹੀਂ ਕਿੱਥੇ ਪੈਰ ਮਾਰਦੀ ਫਿਰੀ ਜਾਂਦੀ ਆ ਤੂੰ।
ਚਾਹ ਤਾਂ ਪੀ ਲਓ ਵੀਰੇ। ਹੁਣ ਨਾ ਪਹਿਲਾਂ ਮੈਨੂੰ ਸਕੂਲ 'ਚੋਂ ਤਾਂ ਲੇਟ ਕਰਾਈ ਦਿੰਦੇ ਸੀ, ਹੁਣ ਕਾਲਜ 'ਚੋਂ ਨਾ ਲੇਟ ਕਰਾਓ। ਸੱਚ ਹਾਂ, ਤੁਸੀਂ ਮੈਨੂੰ ਕੱਲ੍ਹ ਕਹਿੰਦੇ ਸੀ ਵੀ ਮੈਨੂੰ ਜਾਂਦੇ ਹੀ ਮਿਲ ਕੇ ਜਾਈਂ, ਕੀ ਗੱਲ ਸੀ? ਕੰਮ ਸੀ ਕੋਈ ਤੁਹਾਨੂੰ?
ਦੱਸਦਾ, ਬੈਠ ਤਾਂ ਜਾ, ਦਮ ਤਾਂ ਲੈ ਲਾ।
ਦਮ ਨਹੀਂ ਵੀਰੇ, ਕੁੜੀਆਂ ਉੱਥੇ ਖੜੀਆਂ ਉਡੀਕਦੀਆਂ ਹੋਣਗੀਆਂ, ਮੈਂ ਲੇਟ ਹੋ ਗਈ ਨਾ ਸਾਰਾ ਠੋਣਾ ਉਹਨਾਂ ਨੇ ਮੇਰੇ ਤੇ ਭੰਨ ਦੇਣਾ।
ਫਿਰ ਮੈਂ ਦੱਸਦਾ ਤੈਨੂੰ ਗੱਲ, ਬੈਠ ਤੂੰ ਉਰੇ, ਚਾਹ ਫੇਰ ਹੀ ਪੀਣਾ।
ਪਤਾ ਨਹੀਂ ਕੀ ਗੱਲ, ਵੀਰਾ ਮੈਨੂੰ ਪੱਕਾ ਲੇਟ ਕਰਾ ਵੀਰੇ।
ਆਹ ਦੇਖ ਭੈਣੇ, ਬਾਪੂ ਦੀ ਪੱਗ ਆ ਇਹ।
ਹਾਂ ਵੀਰੇ, ਇਹ ਤਾਂ ਮੈਨੂੰ ਵੀ ਪਤਾ ਵੀ ਬਾਪੂ ਦੀ ਪੱਗ ਆ।
ਭੈਣੇ ਮੈਂ ਐਵੇਂ ਨਹੀਂ ਕਹਿੰਦਾ, ਆਪਾਂ ਛੋਟੇ ਛੋਟੇ ਹੁੰਦੇ ਤੇ ਜਦੋਂ ਬਾਪੂ ਆਪਾਂ ਨੂੰ ਛੱਡ ਕੇ ਤੁਰ ਗਿਆ ਤੀ ਆ। ਭੈਣੇ ਪੱਗ ਮੈਂ ਤੈਨੂੰ ਇਹ ਤਾਂ ਫੜਾਈ ਆ, ਤੂੰ ਬਾਹਰੇ ਪੈਰ ਪੱਟੇਂਗੀ, ਕਾਲਜ ਜਾਵੇਂਗੀ, ਉੱਥੇ ਭਾਂਤ ਭਾਂਤ ਦੀ ਦੁਨੀਆ ਮਿਲੂਗੀ। ਭੈਣ ਮੇਰੀ ਆ ਪੱਗ ਨੂੰ ਦਾਗ ਨਾ ਲਾ ਦੀ।
ਲੈ ਵੀਰੇ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਦੇਖੋ ਵੀਰੇ, ਬਾਪੂ ਤਾਂ ਮੈਂ ਦੇਖਿਆ ਨਹੀਂ, ਤੁਹਾਨੂੰ ਪਤਾ ਹੀ ਆ। ਪਰ ਤੁਸੀਂ ਦੱਸਦੇ ਹੁੰਦੇ ਹੋ ਵੀ ਮੈਂ ਦੋ ਸਾਲ ਦੀ ਸੀ ਜਦੋਂ ਬਾਪੂ ਗੁਜ਼ਰ ਗਏ ਸੀ। ਪਰ ਵੀਰੇ ਸੱਚੀ ਮੈਂ ਨਾ ਤੁਹਾਨੂੰ ਹੀ ਆਪਣਾ ਸਭ ਕੁਝ ਮੰਨਦੀ ਹਾਂ, ਬਾਪ ਵੀ ਅਤੇ ਭਰਾ ਵੀ। ਜਿਹੜੀ ਗੱਲ ਤੁਸੀਂ ਲਾਜ ਦੀ ਕਰਦੇ ਹੋ ਨਾ, ਇਹ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਓ ਵੀਰੇ, ਮੈਂ ਤੁਹਾਡੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੰਦੀ।
ਇੰਨਾ ਕੁ ਤਾਂ ਭੈਣੇ ਮੈਨੂੰ ਯਕੀਨ ਆ ਮੇਰੀ ਭੈਣ 'ਤੇ ਵੀ ਨਾ ਮੇਰੀ ਪੱਗ ਨੂੰ ਨਾ ਆਪਣੇ ਬਾਪੂ ਦੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦੇਵੇਂਗੀ। ਚੱਲ ਛੱਡ, ਲੇਟ ਹੋ ਗਈ ਹੋਵੇਂਗੀ, ਚੱਲ ਛੱਡ ਆਵਾਂ ਮੈਂ ਤੈਨੂੰ।
ਠੀਕ ਹੈ ਵੀਰੇ।
ਮੇਰੇ ਸਿਰ ਦੇ ਸਾਈਆਂ, ਤੂੰ ਤਾਂ ਇਹਨਾਂ ਨੂੰ ਨਿੱਕੇ ਨਿੱਕੇ ਹੁੰਦਿਆਂ ਨੂੰ ਇਸ ਜਹਾਨੋਂ ਛੱਡ ਕੇ ਤੁਰ ਗਿਆ, ਪਰ ਮੈਨੂੰ ਹਮੇਸ਼ਾ ਤੇਰੇ ਪੁੱਤ ਚੋਂ ਨਾ ਤੇਰਾ ਚਿਹਰਾ ਦਿਸਦਾ। ਤੇਰੇ ਵਰਗੀ ਰੂਹ ਦਾ ਮਾਲਕ ਤੇ ਤੇਰੇ ਵਰਗੇ ਕੰਮ ਨੇ ਉਹਦੇ। ਹੇ ਪਰਮਾਤਮਾ, ਮੇਰੇ ਬੱਚਿਆਂ ਤੇ ਆਈ ਮਿਹਰ ਭਰਿਆ ਹੱਥ ਰੱਖੀ।
ਕਿਹੜਾ ਯਾਰ ਕੁੜੀ ਨਾਲ ਕੁੜਾ ਉਰੇ।
ਓਏ ਓਏ ਆਊਗੀ ਸਰਵਾਲਿਆ ਨਾ ਤੂੰ ਮੰਨੇ ਯਾਰ। ਮੈਂ ਕੱਲ, ਮੇਰੀ ਗੱਲ ਸੁਣ, ਜਿਹੜੀ ਉਹਦੀ ਸਹੇਲੀ ਨਹੀਂ ਹੈਗੀ, ਮੈਂ ਉਹ ਤੋਂ ਕੱਲ ਪੁੱਛਿਆ ਤੀ, ਉਹ ਕਹਿੰਦੀ ਵੀ ਅਸੀਂ ਕੱਲ ਨੂੰ ਕਾਲਜ 'ਚ ਜਾਵਾਂਗੇ, ਉੱਥੇ ਪਤਾ ਸਤਾ ਕਰਨ ਮੂਣਕ।
ਹੂੰ। ਉਹ ਇਸ਼ੂ, ਤੂੰ ਮੇਰੀ ਗੱਲ ਸੁਣ, ਤੜਕੀ ਤੜਕੀ ਉਰੇ ਕੁਛ ਨਹੀਂ ਹੁੰਦਾ। ਉਹ ਦੂਜੇ ਪਿੰਡ ਆ ਕੇ ਬਾਈ ਡਾਂਗਾਂ ਮਰਵਾਏਂਗਾ ਤੂੰ, ਮੇਰੇ ਲੱਤਾਂ ਦੇਂਗਾ ਤੜਵਾ।
ਓਏ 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 ਮੇਰੀ ਗੱਲ ਸੁਣ, ਯਾਰ ਯਾਰਾਂ ਪਿੱਛੇ ਨਾ ਜਾਨ ਵਾਰ ਦਿੰਦੇ ਨੇ, ਮਾਰਦਾ ਭਕਾਈ।
ਫਿਰ ਕੁੱਟ ਗੂੜੀ ਖਾਣੀ ਆ ਭਾਵੇਂ ਦੂਜੇ ਪਿੰਡ ਆ ਕੇ।
ਓਏ ਓਏ ਯਾਰ ਆਪਾਂ ਕਹਿ ਦਾਂਗੇ ਵੀ ਅਸੀਂ ਉਹ ਟੇਲਰ ਕੋਲੇ ਆਏ ਸੀ, ਉਹਦੇ ਵੀਰੇ ਕੋਲੇ।
ਉਰੇ ਪਿੰਡ ਚੋਂ ਕਿਹੜਾ ਟੀਲਰ ਹੈ ਜਿੱਥੇ ਆਪਾਂ ਖੜੇ ਆ?
ਮੰਨ ਲਿਆ ਕਰ ਬਾਈ ਬਣ ਕੇ, ਆਏ ਨਾ ਕਰ। ਮੇਰੀ ਗੱਲ ਸੁਣ, ਮੇਰਾ ਦਿਲ ਨਾ ਬਹੁਤ ਐਂ ਕਰਦਾ ਵੀ ਉਹਨੂੰ ਕਦੋਂ ਦੇਖ ਲਾਂ, ਕਦੋਂ ਦੇਖ ਲਾਂ। ਓਏ ਉਹ ਓਏ ਉਹ ਸਾਈਕਲ ਤੇ ਉਹੀ ਉਹੀ ਹੈ, ਉਹੀ ਹੈ।
ਉਹੀ ਤਾਂ ਨਹੀਂ ਹੋਈ
ਮੇਰੀ ਗੱਲ ਸੁਣ, ਉਰਾਂ ਪਰਾਂ ਜਿਹੀ ਝਾਕੀ ਜਾਈ ਚੰਗਾ, ਐ ਪਤਾ ਨਾ ਉਹਨੂੰ ਲੱਗੇ ਵੀ ਐਂ ਕਰਕੇ ਚੰਗਾ।
ਬੰਬੂ ਕਾਟ ਤੇ ਤਾਂ ਐ ਆਉਂਦੀ ਆ ਬੈਠੀ ਜਿਵੇਂ ਜਹਾਜ਼ ਮੋਟਰਸਾਈਕਲ ਤੇ ਹੋਵੇ।
ਓਏ ਕੋਈ ਗੱਲ ਨਹੀਂ, ਮੈਂ ਬਿਠਾਊਂਗਾ ਉਹਨੂੰ, ਮੇਰੀ ਬਹੁਤ ਰੀ ਆਹ ਪਲਟੀਨੇ ਤੇ ਬਿਠਾਉਂਗਾ।
ਆਹੋ, ਇਹ ਤਾਂ ਹਾਰ ਲਿਆ ਤੇਰਾ।
ਲੈ ਕੁੜੀਏ, ਉੱਤਰ ਜਾ। ਮੇਰੀ ਗੱਲ ਸੁਣ ਭੈਣੇ, ਜਿਹੜੀ ਮੈਂ ਤੈਨੂੰ ਗੱਲ ਸਮਝਾਈ ਆ ਉਸ ਗੱਲ ਤੇ ਗੌਰ ਕਰੀ।
ਵੀਰੇ, ਤੁਸੀਂ ਕਿਉਂ ਟੈਨਸ਼ਨ ਲੱਤੀ ਆ?
ਮੈਂ ਵਗ ਜਾਂਗਾ, ਚੜ੍ਹ ਕੇ ਜਾਵਾਂ ਬੱਸ?
ਨਹੀਂ ਨਹੀਂ ਵੀਰੇ, ਮੈਂ ਆਪੇ ਚੜ੍ਹ ਜੂ ਬੱਸ 'ਚ, ਤੁਸੀਂ ਚੱਲ ਜਾਓ, ਘਰੇ ਵੀ ਕੰਮ ਕਰਨ ਵਾਲਾ ਪਏ ਹੋਣਗੇ।
ਚੱਲ ਚੰਗਾ ਭੈਣੇ, ਮੈਂ ਜਾਂਦਾ ਹੁਣ, ਧਿਆਨ ਰੱਖੀ ਆਪਦਾ।
ਠੀਕ ਹੈ ਵੀਰੇ, ਚੰਗਾ ਵੀਰੇ।
ਜਾ ਵਗ ਜਾ ਹੁਣ।
ਓਏ ਕੋਈ ਆ ਜੂ,
ਉਹ ਫਿਰ ਆਊਗਾ ਤਾਂ ਹੈਗੀ ਕੋਈ ਯਾਰ, ਹਿੰਮਤ ਕਰ, ਕਿਸੇ ਨੂੰ ਕੀ ਪਤਾ ਲੱਗਦਾ ਹੈ। ਤੂੰ ਤਾਂ ਕੰਮ ਨਿਬੇੜ ਕੇ ਪਰਾਂ ਆਇਆ, ਵੱਡਾ ਵੈਲੀ ਹੁਣ ਵਗ ਜਾ ਯਾਰ ਕੋਲੇ ਉਹਦੇ।
ਕਰ ਲਾ ਗੱਲ। ਮੋਟਰਸਾਈਕਲ ਬਸ ਮਾੜਾ ਜਿਹਾ ਸਟਾਰਟ ਰੱਖੀ ਚੰਗਾ।
ਸਟਾਰਟ ਰੱਖਣ ਨੂੰ ਯਾਰ, ਐਂ ਕਿਵੇਂ ਸਿੱਧੇ ਲੰਘ ਜਾਂਗੇ ਆਪਾਂ, ਤੂੰ ਘਬਰਾ ਨਾ ਐਂ ਫਿਰ।
ਮੈਂ ਆ ਗਿਆ। ਹਰਪ੍ਰੀਤ ਸਤਿ ਸ਼੍ਰੀ ਅਕਾਲ। ਯਾਰ ਮੇਰੀ ਗੱਲ ਤਾਂ ਸੁਣ ਲੈ, ਤੈਨੂੰ ਪਤਾ ਤਿੰਨ ਸਾਲ ਹੋ ਗਏ ਯਾਰ ਤੈਨੂੰ ਦੇਖਦੇ ਨੂੰ। ਯਾਰ ਮੈਨੂੰ ਸੋਹਣੀ ਲੱਗਦੀ ਹੈ ਤੂੰ। ਯਾਰ ਮੈਂ ਤੈਨੂੰ ਇੰਨਾ ਪਿਆਰ ਕਰਦਾ ਨਾ, ਛੱਡ ਦੇ ਗੱਲਾਂ, ਸੱਚੀ ਯਾਰ। ਯਾਰ ਵਿਆਹ ਕਰਾਉਣਾ ਤੇਰੇ ਨਾਲ ਯਾਰ, ਤਿੰਨ ਸਾਲ ਹੋ ਗਏ ਦੇਖਦੇ ਨੂੰ, ਹੁਣ ਇੰਨੇ ਟਾਈਮ ਦਾ ਹੈਂ। ਯਾਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ ਪਲੀਜ਼। ਨਾਲੇ ਕਿੱਥੇ ਲੱਗੇਂਗੀ ਕਾਲਜ? ਮੈਂ ਵੀ ਲੱਗ ਜੂੰਗਾ ਯਾਰ। ਹੁਣ ਐਂ ਤਾਂ ਨਾ ਕਰ, ਮੇਰੀ ਗੱਲ ਸੁਣ, ਮੈਂ ਤੈਨੂੰ ਕਰਦਾ ਪਿਆਰ, ਤੇ ਉਹ ਵੀ ਬੜੇ ਚਿਰਾਂ ਤੋਂ, ਤੇ ਮੇਰੇ ਲਈ ਤੂੰ ਹੀ ਸਾਰਾ ਕੁਛ ਹੈ।
ਨਾਲੇ ਗੱਲ ਸੁਣ, ਮੈਂ ਕੱਲ੍ਹ ਨੂੰ ਆਉਂਗਾ, ਚੰਗਾ? ਯਾਰ ਬੋਲ ਤਾਂ ਪੈ। ਚੱਲ ਠੀਕ ਹੈ, ਤੂੰ ਆਪਣਾ ਧਿਆਨ ਰੱਖੀ, ਠੀਕ ਹੈ? ਚੰਗਾ। ਕਰ ਲੈ ਸਟਾਰਟ।
ਕੀ ਬਣਿਆ?
ਉਹ ਚੱਲ ਤੈਨੂੰ ਦੱਸੂਗਾ ਯਾਰ, ਉਹ ਤਾਂ ਬੋਲੀ ਨਹੀਂ ਜਮਾਂ ਵੀ।
ਆ ਗਈ ਧੀਏ? ਇਹਨੂੰ ਕੀ ਹੋ ਗਿਆ? ਅੱਗੇ ਤਾਂ ਇੰਨਾ ਖੁਸ਼ ਆਉਂਦੀ ਹੈ, ਅੱਜ ਕਾਹਤੋਂ ਨਹੀਂ ਬੋਲੀ? ਵੇ ਪੁੱਤ।
ਕੀ ਹੋ ਗਿਆ ਮਾਂ?
ਦੇਖੀ, ਅੱਜ ਹੈਪੀ ਪਤਾ ਨਹੀਂ ਇੰਨੀ ਚੁੱਪ ਚੁੱਪ ਕਾਹਤੋਂ ਹੈ। ਇਹ ਤਾਂ ਚੰਦਰੀ ਐ ਕਦੇ ਚੁੱਪ ਹੀ ਨਹੀਂ ਹੋਈ। ਜਦੋਂ ਕਾਲਜ ਤੋਂ ਆਉਂਦੀ ਹੈ ਕਿੰਨਾ ਖੁਸ਼ ਹੁੰਦੀ ਹੈ, ਅੱਜ ਮੈਂ ਬੁਲਾਈ, ਬੋਲੀ ਨਹੀਂ।
ਕੀ ਹੈਪੀ ਆ ਗਈ ਮਾਂ?
ਹੋਰ। ਪੁੱਤ,
ਮਾਂ, ਉਹ ਤਾਂ ਘਰ ਨੂੰ ਸਿਰ ਤੇ ਚੱਕ ਲੈਂਦੀ ਸੀਗੀ, ਪਤਾ ਲੱਗ ਜਾਂਦਾ ਸੀ ਆਂਢੀਆਂ ਗੁਆਂਢੀਆਂ ਨੂੰ ਵੀ ਹੈਪੀ ਆ ਰਹੀ ਆ।
ਉਹੀ ਤਾਂ ਫਿਕਰ ਮੈਨੂੰ ਹੋਇਆ ਪਿਆ, ਜਾ ਕੇ ਪੁੱਛਣਾ ਕੀ ਗੱਲ ਹੋਈ ਹੈ, ਕਾਹਤੋਂ ਨਹੀਂ ਬੋਲੀ ਮੇਰੇ ਨਾਲ।
ਚੱਲ ਮੈਂ ਪੁੱਛਦਾ ਮਾਂ, ਫਿਕਰ ਨਾ ਕਰ ਤੂੰ।
ਹਾਂ, ਪਿਆਰ ਜੇ ਨਾਲ ਹੀ ਪੁੱਛੀ ਪੁੱਤ।
ਪਹਿਲਾਂ ਤਾਂ ਮੇਰੇ ਕੋਲ ਦੇਖਦਾ ਹੀ ਹੁੰਦਾ ਸੀ, ਅੱਜ ਤਾਂ ਚੰਦਰੇ ਨੇ ਮੈਨੂੰ ਬੁਲਾ ਹੀ ਲਿੱਤਾ। ਜੇ ਵੀਰੇ ਨੂੰ ਪਤਾ ਲੱਗ ਗਿਆ, ਬਹੁਤ ਕੁਛ ਹੋ ਜਾਊਗਾ। ਵੀਰੇ ਨੇ ਬਰਦਾਸ਼ਤ ਨਹੀਂ ਕਰਨਾ।
ਕੀ ਗੱਲ ਹੋ ਗਈ ਮੇਰੀ ਭੈਣ ਨੂੰ ਅੱਜ ਇੰਨੀ ਉਦਾਸ ਕਾਹਤੋਂ?
ਨਹੀਂ ਵੀਰੇ, ਕੁਛ ਨਹੀਂ ਹੋਇਆ।
ਹਜੇ ਕਹਿੰਦੀ ਕੁਛ ਨਹੀਂ ਹੋਇਆ। ਅੱਗੇ ਤਾਂ ਜਦੋਂ ਤੂੰ ਘਰੇ ਆਂਦੀ ਸੀ ਸਿਰ ਤੇ ਘਰ ਚੱਕ ਲੈਂਦੀ ਸੀਗੀ, ਅੱਜ ਚੁੱਪ ਚਪੀਤੀ ਅੰਦਰ ਆ ਵੜੀ।
ਨਹੀਂ ਵੀਰੇ, ਉਹ ਨਾ ਮੇਰਾ ਵੈਸੇ ਸਿਰ ਜਿਹਾ ਦੁਖ ਰਿਹਾ ਸੀਗਾ।
ਓਹੋ ਭੈਣੇ, ਦੱਸ ਦੇ ਕੀ ਹੋ ਗਿਆ, ਮੈਂ ਤੇਰਾ ਭਾਈ ਆਂ, ਹਰ ਇੱਕ ਗੱਲ ਕਰਦਾ ਤੇਰੇ ਨਾਲ ਦਿਲ ਦੀ।
ਚੱਲ ਵੀਰੇ, ਜੇ ਤੁਸੀਂ ਬਾਹਲਾ ਕਰਦੇ ਹੋ, ਮੈਂ ਦੱਸ ਹੀ ਦਿੰਦੀ ਹਾਂ। ਉਹ ਤਾਂ ਨਾ ਮੇਰਾ ਤਾਂ ਥੋੜ੍ਹਾ ਜਿਹਾ ਮੂਡ ਅਪਸੈਟ ਹੋ ਰਿਹਾ, ਅੱਜ ਮੇਰਾ ਪਹਿਲਾ ਦਿਨ ਸੀ ਨਾ ਕਾਲਜ ਦਾ, ਨਾ ਤਾਂ ਮੈਨੂੰ ਕਿਸੇ ਨੇ ਬੁਲਾਇਆ ਨਾ ਚਲਾਇਆ, ਫਿਰ ਤਾਂ ਕਰਕੇ।
ਚੱਲ ਕੋਈ ਨਾ ਭੈਣੇ, ਹੌਲੀ ਹੌਲੀ ਦਿਲ ਲੱਗਦਾ ਹੁੰਦਾ, ਹੌਲੀ ਹੌਲੀ ਬਣਦੀਆਂ ਹੁੰਦੀਆਂ ਨੇ ਸਹੇਲੀਆਂ।
ਹਾਂਜੀ ਵੀਰੇ, ਇਹ ਤਾਂ ਹੈਗਾ।
ਹੂੰ ਚੱਲ ਰੋਟੀ ਪਾਣੀ ਖਾ ਲੈ ਚੰਗਾ ਤੂੰ ਹੁਣ। ਹਾਂ, ਸੋਚ ਨਾ ਕਰ।
ਠੀਕ ਹੈ ਵੀਰੇ। ਵੀਰੇ, ਤੈਨੂੰ ਕਿਵੇਂ ਦੱਸਾਂ, ਜੇ ਤੈਨੂੰ ਉਹ ਗੱਲ ਦੱਸਤੀ ਤਾਂ ਤੇਰੇ ਤੋਂ ਬਰਦਾਸ਼ਤ ਨਹੀਂ ਹੋਣੀ।
ਲੈ ਮਾਂ, ਮੈਂ ਖੇਤ ਜਾਇਆ ਮੈਂ ਚੰਗਾ, ਉਹ ਖਾਲ ਜਾ ਵੀ ਕੱਢਣ ਵਾਲਾ ਪਿਆ, ਨਾਲੇ ਕੱਖ ਕੰਡਾ ਲਿਆਉਂਗਾ ਮੈਂ।
ਪੁੱਤ, ਖੇਤ ਤਾਂ ਜਾਇਆ, ਮੈਂ ਤੈਨੂੰ ਐਂ ਕਹਿੰਦੀ ਸੀ, ਅਗੇ ਵੇਖ ਲਾ ਅੰਦਰ ਹੀ ਗੁੰਮਸੁੰਮ ਹੋ ਕੇ ਬੈਠੀ ਹੈਗੀ, ਉਹਨੂੰ ਵੀ ਨਾਲ ਲੈ ਆ, ਨਾਲ ਤਾਂ ਮਾੜਾ ਚਿੱਤ ਹੋਰ ਹੋ ਜੂ ਉਹਦਾ, ਨਾਲੇ ਭਾਈ ਸਾਗ ਤੋੜ ਲਿਆਊਗੀ। ਸਾਗ ਪਤਾ ਨਹੀਂ ਅੰਦਰ ਹੀ ਬੈਠੀ ਹੈਗੀ, ਲੈ ਜਾ ਮੇਰਾ ਪੁੱਤ ਬਣ ਕੇ ਉਹਨੂੰ ਵੀ ਨਾਲ ਹੀ।
ਨਿਕਲੀ ਨਹੀਂ ਮਾਂ ਹਜੇ ਬਾਰੇ ਉਹ? ਨਹੀਂ ਹੈਪੀ ਭੈਣੇ, ਨਹੀਂ ਬਾਰੇ ਵਧ ਜਾ।
ਹੋਰ।
ਹਾਂ ਵੀਰੇ।
ਇਹੋ ਜਿਹਾ ਪਤਾ ਨਹੀਂ ਕੀ ਹੋ ਗਿਆ, ਅੰਦਰੇ ਬੜੀ ਬੈਠੀ ਆ।
ਲੈ ਵੀਰੇ, ਕੁਛ ਨਹੀਂ, ਆ ਤਾਂ ਗਈ।
ਆ ਤਾਂ ਗਈ।
ਹਾਂ ਵੀਰੇ, ਦੱਸੋ।
ਅੰਦਰ ਕੀ ਕਰਦੀ ਆ, ਕਾਦੀ ਆਈਆਂ ਤੂੰ?
ਕੁਛ ਨਹੀਂ ਵੀਰੇ, ਉਹ ਤਾਂ ਮੈਂ ਕੱਪੜੇ ਜਿਹੇ ਸੈੱਟ ਕਰ।
ਚੱਲ ਆ ਜਾ ਮੇਰੇ ਨਾਲ ਖੇਤ ਬਾਗ ਚੱਲ, ਤੂੰ ਸਾਗ ਤੋੜ ਲਈ, ਮੈਂ ਉਹ ਖਾਲ ਖੂਲ ਜਾ ਕੱਢਣ ਵਾਲਾ, ਨਾਲੇ ਹਰਾ ਵੱਢ ਲੂੰਗਾ।
ਵੀਰੇ, ਮੈਂ ਕੀ ਕਰੂੰਗੀ ਖੇਤੋਂ?
ਜਾਂਦੀ ਨਹੀਂ ਫਿਰ ਹੁਣ ਤੂੰ, ਫਿਰ ਮੈਨੂੰ ਬੁਲਾਉਣ ਦੀ ਲੋੜ ਨਹੀਂ। ਚੰਗਾ ਫਿਰ।
ਆਹੋ ਚੱਲ ਠੀਕ ਹੈ ਵੀਰੇ, ਚੱਲਦੀ ਆ। ਐਵੇਂ ਗੁੱਸੇ ਹੋ ਜਾਣਾ ਮਾੜੀ ਜਿਹੀ ਗੱਲ ਤੇ।
ਚੱਲ ਆ ਜਾ ਫਿਰ,
ਚੱਲ ਠੀਕ।
ਵੇ ਖੜ ਜੋ, ਖਾਲੀ ਹੱਥ ਤੁਰ ਪਏ ਆ, ਪਾਲਕ ਤੋੜ ਕੇ ਇਹਦੇ ਚ ਪਾ ਲਿਆਇਓ।
ਲੇਟ ਕਰਾਈਆਂ ਨੇ। ਨੀ ਮਾਂ ਕੀ ਆ, ਇਹਨੇ ਮੱਤ ਮਾਰ ਰੱਖੀ ਆ ਕੁੜੀ ਜੀ ਨੇ, ਜਮੀ ਨਹੀਂ ਸੁਣਦੀ ਗਿਣਦੀ ਹੈਗੀ ਕੋਈ।
ਦੇਖੀ ਬੇਬੇ, ਮੈਂ ਤਾਂ ਕੁਛ ਕਿਹਾ ਹੀ ਨਹੀਂ ਹੈਗਾ।
ਚੱਲ ਕੋਈ ਨਾ, ਕੋਈ ਨਹੀਂ, ਮਜ਼ਾਕ ਕਰਦਾ ਤੇਰਾ ਭਾਈ, ਉਹੀ ਨਾ ਗੁੱਸਾ ਕਰਿਆ ਕਰ।
ਚੱਲ ਆ ਜਾ ਹੁਣ।
ਜਾ ਮੇਰਾ ਪੁੱਤ, ਰਾਹ 'ਚ ਨਾ ਲੜ ਪਿਓ ਨਾਲੇ।
ਚੱਲ ਹੁਣ।
ਲੈ ਭੈਣ ਆਉਂਦੀ ਐ, ਆ ਜਾ ਭੈਣੇ, ਬਹਿ ਜਾ।
ਨਹੀਂ ਹੋਰ ਮਸਾਂ ਕੰਮ ਜਿਹਾ ਨਿਬੇੜ ਕੇ ਆਈ ਆ, ਮੈਂ ਕਿਹਾ ਚੱਲ ਦੋ ਮਿੰਟ ਜਾ ਕੇ ਆਵਾਂ ਤੇਰੇ ਕੋਲੇ। ਕੱਲ ਕਹਿੰਦੀ ਸੀ ਕੋਈ ਕੰਮ ਹੈ ਜ਼ਰੂਰੀ, ਦੱਸ ਕੀ ਕੰਮ ਹੈ?
ਕੰਮ ਤਾਂ ਦੱਸੂ ਫੇਰ, ਪਹਿਲਾਂ ਇਹ ਕਹਿੰਦੇ ਚਾਹ ਚੂ ਬਣਾ ਲਿਆ ਮੈਂ।
ਨਹੀਂ ਨਾ, ਚਾਹ ਤਾਂ ਮੈਂ ਅੜੀਏ ਹੁਣ ਛੱਡਤੀ, ਮੇਰੇ ਤਾਂ ਡੁੱਬੇ ਜਾਣਾ ਤੇਜ਼ਾਬ ਜਿਹਾ ਬਣ ਜਾਂਦਾ ਹੈਗਾ।
ਉਹ ਤੇਜ਼ਾਬ ਵਾਲੇ ਕੈਪਸੂਲ ਜਿਹੇ ਆਉਂਦੇ ਨੇ, ਉਹ ਖਾ ਲਿਆ ਕਰ ਇੱਕ ਨਿਰਨੇ ਕਾਲਜੇ ਸਵੇਰੇ।
ਨਹੀਂ ਉਹ ਤਾਂ ਲੈਣੀ ਹੁੰਨੀ ਆ, ਆ ਡਾਕਟਰ ਨੇ ਚਾਹ ਵੀ ਬੰਦ ਕਰਤੀ। ਚੱਲ ਤੂੰ ਗੱਲ ਦੱਸ ਕੀ ਕਹਿੰਦੀ ਸੀ?
ਭੈਣੇ, ਮਿੰਦੋ ਨੇ ਕੁੜੀ ਮੰਗਤੀ, ਬਲਾਈ ਕਹਿੰਦੇ ਤਕੜੇ ਘਰੇ ਮੰਗੀ ਹੈਗੀ।
ਨਹੀਂ ਚੱਲ ਵਧੀਆ ਹੋਇਆ, ਮਿੰਦੋ ਦਾ ਵੀ ਫਰਜ਼ ਲੈ ਜੂਗਾ ਕੁੜੇ।
ਮੈਂ ਕਹਿੰਦੀ ਤੀ ਆਪਣੀ ਹੈਪੀ ਕੀ ਕਰਦੀ ਹੈਗੀ?
ਨਹੀਂ ਭੈਣੇ, ਹੈਪੀ ਨੇ ਤਾਂ ਬਾਰਾਂ ਕਰ ਲੀਆਂ, ਹੁਣ ਕਾਲਜ ਜਾਂਦੀ ਹੁੰਦੀ ਹੈ।
ਨਹੀਂ ਭੈਣੇ, ਕੀ ਲੈਣਾ ਕਾਲਜਾਂ ਕੂਲਜਾਂ ਤੋਂ, ਤੂੰ ਉਹਨੂੰ ਕਹੀਂ ਕਿਤੇ ਦੇਖ ਕੇ ਟਿਕਾਣ ਟਿਕਾਣਾ ਉਹਦਾ, ਕਿਤੇ ਤੂੰ ਕਰਦੇ ਰਿਸ਼ਤਾ ਕੁੜੀ ਦਾ।
ਨਹੀਂ ਗੱਲ ਤਾਂ ਤੇਰੀ ਠੀਕ ਹੈ, ਵਿਆਹ ਤਾਂ ਹੁਣ ਉਹਦਾ ਕਰਨਾ ਹੀ ਹੈ, ਪਰ ਭੈਣੇ ਮੈਨੂੰ ਆਏਗਾ ਵੀ ਚੱਲ ਚਾਰ ਅੱਖਰ ਪੜ੍ਹ ਲੈ ਕੁੜੀ, ਆਪਦੇ ਕੋਈ ਨੌਕਰੀ ਦੇ ਸਿਰ ਹੋ ਜੇ।
ਨਹੀਂ ਭੈਣੇ, ਕਿੱਥੇ ਨੌਕਰੀਆਂ ਨੌਕਰੀਆਂ ਧਰੀਆਂ ਪਈਆਂ ਨੇਗੀਆਂ ਹੈਂ। ਆਪਣੀ ਰਿਸ਼ਤੇਦਾਰੀ 'ਚ ਇੱਕ ਮੁੰਡਾ ਹੈਗਾ, ਜੇ ਕਹੇ ਤਾਂ ਗੱਲ ਤੋਰਾਂ ਉਹਨਾਂ ਨਾਲ।
ਨਹੀਂ ਭੈਣੇ ਚੱਲ ਕੋਈ ਨਹੀਂ, ਮੈਂ ਮੁੰਡੇ ਨਾਲ ਸਲਾਹ ਕਰ ਲਾਂ, ਫਿਰ ਤੈਨੂੰ ਦੱਸ ਦੂੰਗੀ ਭਾਈ।
ਚੱਲ ਕਰ ਲਈ ਮੁੰਡੇ ਨਾਲ ਤਾਂ ਸਲਾਹ ਤੂੰ, ਮੁੰਡੇ ਨਾਲ ਵੀ ਸਲਾਹ ਕਰਨੀ ਜ਼ਰੂਰੀ ਐ। ਫਿਰ ਮੈਨੂੰ ਦੱਸ ਦੀ, ਮੈਂ ਗਾਹਾਂ ਗੱਲ ਤੋਰ ਲੂੰਗੀ ਫਿਰ।
ਚੱਲ ਭੈਣੇ ਵਿਆਹ ਤਾਂ ਕਰਨਾ ਹੀ ਆ ਕੁੜੀ ਦਾ, ਮੈਂ ਅਮਰਤ ਨਾਲ ਸਲਾਹ ਕਰ ਲੈਂਦੀ ਆ, ਫਿਰ ਦੱਸ ਦੂੰਗੀ ਤੈਨੂੰ।
ਨਹੀਂ ਭੈਣੇ, ਸੋਹਣਾ ਸੁਨੱਖਾ ਮੁੰਡਾ ਬਥੇਰਾ ਗਾ, ਬਥੇਰਾ ਅਕਲਮੰਦ ਆ, ਬਥੇਰਾ ਕੰਮ ਧੰਦਾ ਕਰਦਾ ਗਾ।
ਚੱਲ ਕੋਈ ਨਹੀਂ ਭੈਣੇ, ਮੈਂ ਦੱਸ ਦੂੰਗੀ ਤੈਨੂੰ, ਅਮਰਤ ਨਾਲ ਸਲਾਹ ਕਰ ਲੈਂਦੀ ਆ, ਫਿਰ ਜਿਵੇਂ ਮੁੰਡਾ ਕਹੂ ਦੱਸ ਦੂੰਗੀ।
ਵਧੀਆ, ਮੈਂ ਤਾਂ ਤੈਨੂੰ ਇਹੀ ਕਹਿੰਦੀ ਆ ਵੀ ਵਧੀਆ ਐਸ਼ ਕਰੂ ਕੁੜੀ ਘਰੇ।
ਵੀਰੇ, ਮੈਂ ਕਾਲਜ ਚੱਲੀ ਆ।
ਨੀ ਭੈਣੇ, ਤੂੰ ਹੁਣ ਕੱਲੀ ਜਾਵੇਂਗੀ, ਮੈਂ ਤਾਰਿਆ ਹੁਣ ਅੱਡੇ ਤੱਕ ਤੈਨੂੰ।
ਓਹੋ, ਆ ਤਾਂ ਅੱਡਾ ਖੜਾ, ਤੁਸੀਂ ਚਾਹ ਪੀ ਲਓ, ਮੈਂ ਆਪੇ ਵਗ ਜੂਗੀ, ਨਾਲੇ ਲੇਟ ਨਾ ਕਰਾਇਆ ਕਰੋ।
ਲੈ ਮੈਂ ਲੇਟ ਕਰਾਣਾ?
ਮੈਂ ਆਪੇ ਵਗ ਜੂ ਵੀਰੇ, ਚੰਗਾ।
ਪਾਗਲ ਜੀ ਕੁੜੀ ਜਮੀ ਨਹੀਂ ਮੰਨਦੀ ਹੈਗੀ, ਜਮੀ ਤਾਂ ਮੰਨਦੀ ਹੋਵੇ।
ਚੱਲ ਅੱਜ ਅਮਰਤ ਨਾਲ ਕਰਦੀ ਆ ਗੱਲ।
ਕੀ ਕਰੀ ਜਾਂਦੇ ਪੁੱਤ?
ਕੀ ਕਰਨਾ ਦੀ ਮਾਂ, ਕੁਛ ਨਹੀਂ ਆ, ਫੋਨ ਜਾ ਲੱਗ ਰਿਹਾ ਸੀ ਦੇਖਣ।
ਤੇਰੀ ਮਾਸੀ ਦਾ ਹੱਥ 'ਚ ਫੋਨ ਤਾਂ ਨਹੀਂ ਆਇਆ ਅੱਜ?
ਨਾ, ਉਹ ਨਹੀਂ ਆਇਆ ਹੈਗਾ। ਤੂੰ ਕਿੱਧਰ ਜਾ ਰਹੀ ਦੀ ਮਾਂ, ਕਿੰਨਾ ਟਾਈਮ ਲਾਇਆ?
ਅੱਛਾ, ਕੱਲ ਵੇ ਮੈਂ ਕਿੱਥੇ ਜਾਣਾ ਹੈ, ਆ ਪਾਲੋ ਕੋਲੇ ਗਈ ਸੀਗੀ, ਉਹਨੇ ਮੈਨੂੰ ਹੋਰ ਹੀ ਸੋਚ ਜੀ ਲਾਤੀ ਭਾਈ।
ਕੀ ਹੋ ਗਿਆ ਮਾਂ ਇਹ ਜਾ?
ਵੇ ਹੋਣਾ ਤਾਂ ਕੀ ਹੈ ਪੁੱਤ, ਉਹ ਤਾਂ ਮੈਨੂੰ ਆਈ ਆਪਣੀ ਹੈਪੀ ਦਾ ਪੁੱਛਣ ਲੱਗ ਗਈ ਵੀ ਕੀ ਕਰਦੀ ਐ ਹੁਣ। ਮੈਂ ਕਿਹਾ ਭਾਈ ਕਾਲਜ 'ਚ ਪੜ੍ਹਨ ਲੱਗ ਗਈ। ਮੈਨੂੰ ਕਹਿੰਦੀ ਕਿਉਂ ਕਾਮਲੀ ਹੋਈ ਐ ਭੈਣੇ, ਦੱਸ ਅੱਜ ਕੱਲ੍ਹ ਕਿਹੜਾ ਨੌਕਰੀਆਂ ਧਰੀਆਂ ਪਈਆਂ। ਕਹਿੰਦੀ ਆ ਦੇਖ ਲੈ, ਮਿੰਦੋ ਨੇ ਕੁੜੀ ਮੰਗਤੀ, ਬਲਾਈ ਵਧੀਆ ਟਿਕਾਣਾ ਟੱਕਰਿਆ ਭਾਈ, ਉਹਦੀ ਰਿਸ਼ਤੇਦਾਰੀ 'ਚ ਇੱਕ ਮੁੰਡੇ ਦੀ ਦੱਸ ਪਾਉਂਦੀ ਸੀ ਮੈਨੂੰ। ਜੇ ਤੂੰ ਆਖੇ ਤਾਂ ਆਪਾਂ ਪੁੱਤ ਤੋਰੀਏ ਗੱਲ।
ਕਿਉਂ ਮਾਂ ਤੇਰਾ ਦਿਮਾਗ ਖਰਾਬ ਹੋਇਆ? ਆਪਾਂ ਨੂੰ ਕਿੰਨਾ ਚਿਰ ਹੋ ਗਿਆ ਉਹਨੂੰ ਪੜ੍ਹਾਉਂਦੇ ਨੂੰ, ਜੇ ਹੁਣ ਉਹਦਾ ਵਿੱਚ ਵਿਚਾਲੇ ਜੇ ਡੋਬਤੀ ਉਹ, ਉਹਦਾ ਕੀ ਬਣੂਗਾ? ਨਾ ਪੜ੍ਹਾਈ ਦਾ ਉੱਧਰ ਨਾ ਉੱਧਰ। ਹੁਣ ਤਾਂ ਉਹ ਕਾਲਜ ਲੱਗੀ ਆ, ਉਹਨੂੰ ਦੋ ਸਾਲ ਪੜ੍ਹ ਲੈਣ ਦੇ ਤੂੰ, ਲੋਕਾਂ ਦੀ ਨਾ ਸੁਣਿਆ ਕਰ, ਪੜ੍ਹ ਕੇ ਕੁਛ ਬਣ ਜੂਗੀ ਉਹ।
ਤੈਨੂੰ ਪਤਾ ਮੈਨੂੰ ਕਿੰਨੀ ਦਿਨ ਰਾਤ ਸੋਚ ਲੱਗੀ ਰਹਿੰਦੀ ਹੈਗੀ, ਜਦੋਂ ਰਾਤ ਨੂੰ ਪੈ ਜਾਣੇ ਨਾ ਮੇਰੀ ਅੱਖ ਖੁੱਲ੍ਹ ਜਾਂਦੀ ਹੈ, ਉਹਦੀ ਮੈਨੂੰ ਤਾਂ ਇਸੇ ਦਾ ਫਿਕਰ ਲੱਗਿਆ ਜਾਂਦਾ ਵੀ ਇਹ ਚੱਲ ਆਪਦੇ ਘਰੇ ਜਾਵੇ ਭਾਈ, ਆਪਾਂ ਵੀ ਸੁਰਖਰੂ ਹੋ ਜਾਈਏ। ਜੇ ਤੇਰਾ ਪਿਓ ਹੁੰਦਾ ਗੱਲ ਹੋਰ ਸੀ ਪੁੱਤ, ਹੁਣ ਤਾਂ ਮੈਨੂੰ ਬਾਹਲਾ ਫਿਕਰ ਰਹਿੰਦਾ ਇਹਦਾ।
ਮਾਂ ਤੂੰ ਮੇਰੀ ਭੈਣ ਦੀ ਸੋਚ ਨਾ ਕਰਿਆ ਕਰ, ਮੈਨੂੰ ਪਤਾ ਮੇਰੀ ਭੈਣ ਕਿੰਨੀ ਸਿਆਣੀ ਆ।
ਉਹ ਤਾਂ ਪੁੱਤ ਮੈਨੂੰ ਪਤਾ ਹੈ ਵੀ ਆਪਣੀ ਕੁੜੀ ਬਥੇਰੀ ਸਿਆਣੀ ਹੈ, ਕਿਸੇ ਦੇ ਅੱਖ 'ਚ ਪਾਈ ਨਹੀਂ ਰੜਕਦੀ, ਪਰ ਪੁੱਤ ਬਗਾਨੇ ਘਰੇ ਤਾਂ ਆਪਾਂ ਤੋਰਨੀ ਹੋਈ ਹੈ, ਜਿੰਨਾ ਛੇਤੀ ਟਾਈਮ ਨਾਲ ਜਾਵੇ ਭਾਈ ਉਨਾ ਹੀ ਚੰਗਾ ਹੈ।
ਮਾਂ ਇਹ ਗੱਲ ਤਾਂ ਤੇਰੀ ਠੀਕ ਆ, ਪਰ ਲੋਕ ਕਿਸੇ ਨੂੰ ਜਰਦੇ ਨਹੀਂ ਹੁੰਦੇ। ਲੋਕਾਂ ਨੂੰ ਵੀ ਐਂ ਹੁੰਦਾ ਵੀ ਜੇ ਇਹਨਾਂ ਦੀ ਕੁੜੀ ਪੜ੍ਹ ਗਈ ਕਿਤੇ ਊਈਂ ਕੋਈ ਵੱਡੀ ਅਫਸਰ ਨਾ ਲੱਗ ਜੇ।
ਚੱਲ ਪੁੱਤ ਮਰਜ਼ੀ ਹੈ ਤੇਰੀ, ਦੇਖ ਮੈਂ ਤਾਂ ਤੇਰੇ ਨਾਲ ਪਹਿਲਾਂ ਸਲਾਹ ਹੀ ਕਰਨੀ ਸੀ, ਜਦੋਂ ਆਖੋਗੇ ਭਾਈ ਫਿਰ ਆਪਾਂ ਉਦੋਂ ਦੇਖ ਲਾਂਗੇ ਘਰ ਬਾਰ।
ਮਾਂ ਮੈਂ ਨਹੀਂ ਕਰਦਾ ਮੇਰੀ ਭੈਣ ਦਾ ਵਿਆਹ, ਠੀਕ ਆ, ਜਿੰਨਾ ਚਿਰ ਉਹ ਪੜ੍ਹ ਕੇ ਕੁਛ ਬਣਦੀ ਨਹੀਂ ਹੈਗੀ। ਜਿੱਥੇ ਇੰਨੀ ਪੜ੍ਹਾਈ ਕਰਾ ਲਈ, ਹੁਣ ਤਾਂ ਮੈਂ ਉਹਨੂੰ ਪੜ੍ਹਾ ਕੇ ਹੀ ਹਟੂੰਗਾ।
ਚੱਲ ਚੰਗਾ ਫਿਰ, ਮੈਂ ਕਿਹੜਾ ਤੇਰੇ ਉੱਤੋਂ ਦੀ ਹੁੰਨੀ ਆ, ਤੇਰੀ ਰਾਏ ਨਾਲ ਹੀ ਕਰਾਂਗੇ ਸਾਰਾ ਕੁਛ।
ਚੱਲ ਠੀਕ ਆ ਮਾਂ, ਮੈਂ ਇੱਧਰ ਜਾਇਆ ਮਾਂ, ਕੰਮ ਆ ਥੋੜ੍ਹਾ ਜਿਹਾ।
ਜਾ ਜਾਇਆ। ਲੈ ਦੱਸ ਕੀ ਕਰਾਂ, ਇਹ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦਾ, ਨਾ ਹੈਪੀ ਰਾਜੀ ਹੈ।
ਤੂੰ ਵੀ ਕਢਾ ਲਈ। ਯਾਰ ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਨਾ ਇਹ ਨਾਰਾਜ਼ ਨਾ ਹੋ ਸੱਚੀ ਯਾਰ, ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ।
ਦੇਖ ਯਾਰ, ਤੂੰ ਪਿਆਰ ਕਰਦਾ ਉਹ ਗੱਲ ਵੱਖਰੀ ਆ, ਹਰ ਨਾ ਐਵੇਂ ਤੂੰ ਮੇਰੇ ਪਿੱਛੇ ਨਾ ਆਇਆ ਕਰ, ਲੋਕ ਕੀ ਕਹਿਣਗੇ?
ਯਾਰ ਦੇਖ ਹੈਪੀ, ਲੋਕਾਂ ਦੀ ਤਾਂ ਮੈਨੂੰ ਪਰਵਾਹ ਨਹੀਂ, ਪਰ ਹਾਂ ਰਹੀ ਗੱਲ ਤੇਰੀ ਇੱਜ਼ਤ ਦੀ, ਉਹਦਾ ਮੈਨੂੰ ਬਹੁਤ ਫਿਕਰ ਹੈ। ਸੱਚੀ ਨਹੀਂ ਤੇਰੇ ਪਿੱਛੇ ਆਉਂਦਾ ਕਦੇ ਵੀ, ਪਰ ਸੱਚੀ ਯਾਰ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਸਮਝਦੀ ਕਿਉਂ ਨਹੀਂ? ਇੰਨੇ ਸਾਲ ਹੋ ਗਏ ਤੇਰੇ ਪਿੱਛੇ ਫਿਰਦੇ ਨੂੰ ਯਾਰ।
ਯਾਰ ਮੈਂ ਸਮਝਦੀ ਹਾਂ, ਪਰ ਮੈਨੂੰ ਆਪਣੇ ਮਾਂ-ਬਾਪ ਦੀ ਇੱਜ਼ਤ ਦਾ ਵੀ ਖਿਆਲ ਕਰਨਾ ਪੈਣਾ।
ਯਾਰ ਮੇਰੀ ਗੱਲ ਤਾਂ ਸੁਣ ਲੈ, ਮੇਰੇ ਵੀ ਦੋ ਭੈਣਾਂ ਨੇ ਹਨਾ, ਮੈਨੂੰ ਵੀ ਇੱਜ਼ਤ ਦਾ ਖਿਆਲ ਹੈ। ਯਾਰ ਦੇਖ ਮੈਂ ਕਿਹੜਾ ਤੈਨੂੰ ਭਜਾ ਕੇ ਲੈ ਕੇ ਜਾਊਂਗਾ, ਹੈਪੀ ਤੈਨੂੰ ਵਿਆਹ ਕੇ ਲੈ ਕੇ ਜਾਊਂਗਾ ਯਾਰ ਸੱਚੀ।
ਜੇ ਸੱਚੀ ਯਾਰ ਇਹ ਗੱਲ ਹੈ ਨਾ, ਜੇ ਤੂੰ ਮੇਰੀ ਕਿਸਮਤ 'ਚ ਹੋਏਗਾ ਨਾ, ਫਿਰ ਮੈਨੂੰ ਆਪੇ ਮਿਲ ਜੂ। ਮੈਂ ਆ ਪਿਆਰਪੁਰ ਦੇ ਚੱਕਰਾਂ 'ਚ ਨਹੀਂ ਪੈਣਾ, ਪਲੀਜ਼ ਤੂੰ ਇੱਥੋਂ ਚਲਾ ਜਾ।
ਯਾਰ ਮੇਰੀ ਗੱਲ ਸੁਣ, ਮੈਂ ਚਲਾ ਜਾਂਦਾ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ।
ਯਾਰ ਮੇਰੀ ਗੱਲ ਤਾਂ ਸੁਣ ਲੈ ਸੱਚੀ।
ਯਾਰ ਕੋਈ ਦੇਖ ਲੂਗਾ।
ਯਾਰ ਮੇਰੀ ਗੱਲ ਤਾਂ ਸੁਣ ਲੈ, ਸੱਚੀ ਚਲਾ ਜਾਂਦਾ। ਮੈਂ ਨਾ ਆਪਣੀ ਮੁਹੱਬਤ ਦਾ ਪਹਿਲਾ ਤੋਹਫਾ ਲੈ ਕੇ ਆਇਆ ਤੇਰੇ ਲਈ।
ਦੇਖ ਯਾਰ, ਮੈਨੂੰ ਚੱਕਰਾਂ 'ਚ ਨਾ ਪਾ, ਮੈਂ ਕੋਈ ਤੋਹਫਾ ਨਹੀਂ ਲੈ ਸਕਦੀ ਤੇਰੇ ਤੋਂ।
ਯਾਰ ਮੇਰੀ ਗੱਲ ਤਾਂ ਸੁਣ ਲੈ, ਸੱਚੀ ਕਹਿਣਾ, ਤੋਹਫਾ ਇਹਦੇ 'ਚ ਮੇਰਾ ਨੰਬਰ ਵੀ ਹੈ। ਸੱਚੀ ਯਾਰ ਪਹਿਲੀ ਵਾਰੀ ਲੈ ਕੇ ਆਇਆ ਤੈਨੂੰ। ਮੇਰੀ ਸੌ ਹੈਪੀ, ਤੈਨੂੰ ਮੇਰੀ ਸਹੁੰ, ਤੈਨੂੰ ਮੈਂ ਪਸੰਦ ਨਹੀਂ?
ਯਾਰ ਮੈਨੂੰ ਨਹੀਂ ਚਾਹੀਦਾ ਤੋਹਫਾ ਕੋਈ। ਯਾਰ ਉਹ ਗੱਲ ਨਹੀਂ ਹੈਗੀ ਵੀ ਤੂੰ ਮੈਨੂੰ ਪਸੰਦ ਨਹੀਂ ਹੈਗਾ।
ਬਸ ਫਿਰ ਬਸ ਫਿਰ ਤੈਨੂੰ ਮੇਰੀ ਸਹੁੰ, ਆ ਲੈ। ਤੇ ਆਪਣਾ ਮੇਰੀ ਗੱਲ ਸੁਣ, ਤੇ ਆਪਣਾ ਧਿਆਨ ਰੱਖੀ, ਇਹਨੂੰ ਸਾਂਭ ਕੇ ਰੱਖੀ, ਇਹਦੇ ਵਿੱਚ ਮੇਰਾ ਨੰਬਰ ਹੈ, ਠੀਕ ਹੈ?
ਦੇਖ ਯਾਰ, ਯਾਰ ਮੇਰੀ ਗੱਲ ਤਾਂ ਸੁਣ ਲਾ।
ਰੱਬ ਆਪਾਂ ਨੂੰ ਜ਼ਰੂਰ ਮਿਲਾਊਗਾ, ਠੀਕ ਹੈ? ਓਕੇ।
ਹਾਂ ਹਾਂ, ਕੀ ਬਾਪੂ ਦੀ ਪੱਗ ਤੇ ਦਾਗ ਲੱਗ ਗਿਆ? ਹਾਏ, ਤਾਂ ਲੈ ਵੀ ਨਹੀਂ ਰਿਹਾ। ਸਹੀ ਕਿਹਾ ਸੀ ਵੀਰੇ ਨੇ, ਪੱਗਾਂ ਤੇ ਲੱਗੇ ਦਾਗ ਲੈਂਦੇ ਨਹੀਂ ਹੁੰਦੇ। ਇਹ ਤਾਂ ਉੱਤਰ ਹੀ ਨਹੀਂ ਰਿਹਾ। ਜੇ ਕਿਤੇ ਵੀਰੇ ਨੂੰ ਪਤਾ ਲੱਗ ਗਿਆ ਇਹ ਦਾਗ ਤਾਂ ਚੱਲ ਕੋਈ ਗੱਲ ਨਹੀਂ, ਜੇ ਵੀਰੇ ਨੂੰ ਉਸ ਗੱਲ ਦਾ ਪਤਾ ਲੱਗ ਗਿਆ ਨਾ ਤਾਂ ਵੀਰਾ ਤਾਂ ਕੁਛ ਖਾ ਕੇ ਹੀ ਮਰ ਜੂਗਾ। ਵੀਰਾ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਪਿੰਡ 'ਚ। ਨਹੀਂ, ਮੈਂ ਇਹ ਨਹੀਂ ਹੋਣ ਦੇ ਸਕਦੀ। ਜੇ ਕਿਸਮਤ 'ਚ ਹੋਊਗਾ ਨਾ ਤਾਂ ਆਪੇ ਮਿਲ ਜੂਗਾ। ਮੈਨੂੰ ਨਾ ਆਪਣੇ ਬਾਪੂ ਦੀ ਪੱਗ ਤੋਂ ਤੇ ਵੀਰੇ ਦੀ ਇੱਜ਼ਤ ਤੋਂ ਪੱਗ ਕੁਛ ਨਹੀਂ ਵੱਧ ਕੇ ਹੈਗਾ। ਤੂੰ ਮੈਨੂੰ ਪਸੰਦ ਤਾਂ ਹੈਗਾ, ਪਰ ਮੇਰੇ ਬਾਪੂ ਤੇ ਮੇਰੇ ਭਰਾ ਦੀ ਪੱਗ ਤੋਂ ਜ਼ਿਆਦਾ ਨਹੀਂ। ਜੇ ਕਿਸਮਤ 'ਚ ਹੋਊਗਾ ਨਾ ਤੇ ਆਪੇ ਹੀ ਮਿਲ ਜਾਏਗਾ, ਪਰ ਮੈਂ ਆਪਦੇ ਮਾਂ-ਬਾਪ ਦੀ ਇੱਜ਼ਤ ਨਾਲ ਖਿਲਵਾੜ ਕਰਕੇ, ਉਹਨਾਂ ਦੀ ਇੱਜ਼ਤ ਨਾਲ ਖੇਡ ਕੇ ਤੇਰੇ ਨਾਲ ਕਦੇ ਨਹੀਂ ਗੱਲ ਕਰ ਸਕਦੀ।